ਸੋ ਬਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾ ਇੱਕ ਤੁਹਾਨੂੰ ਚੁਗਾਠ ਦੇ ਬਾਹਰ ਲੱਗਣ ਵਾਲੀ ਕਵਰ molding ਆਪਾਂ ਦੇਸੀ ਤਰੀਕੇ ਨਾਲ ਬਾਈ ਬਣਾ ਕੇ ਦਿਖਾਉਂਦੇ ਆ। ਆਮ ਜਦੋਂ ਤੁਸੀਂ ਬਾਈ ਇੱਕ ਰੂਲਰ ਲੈਣ ਜਾਓਗੇ, ਜੋ ਇੱਕ ਆਪਣਾ ਫਰਮਾ ਹੁੰਦਾ ਗਾ, ਤੇ ਉਹ ਆਪਾਂ ਨੂੰ ਘੱਟ ਤੋਂ ਘੱਟ ਬਈ ਪੱਚੀ ਸੌ ਜਾਂ ਤਿੰਨ ਹਜ਼ਾਰ ਦੀ ਰੇਂਜ 'ਚ ਆਪਾਂ ਨੂੰ ਮਿਲਦਾ ਗਾ। ਆਪਾਂ ਸਾਢੇ ਤਿੰਨ ਇੰਚ ਦੇ ਨੇੜੇ ਆਪਾਂ molding ਬਣਾ ਰਹੇ ਹਾਂ, ਤੇ ਜੇ ਬਾਈ ਆਪਾਂ ਇਸ ਚੀਜ਼ ਦਾ ਰੂਲਰ ਲਵਾਂਗੇ ਤਾਂ ਤਕਰੀਬਨ ਪੱਚੀ ਸੌ ਤੋਂ ਤਿੰਨ ਹਜ਼ਾਰ ਦੀ ਰੇਂਜ ਤੱਕ ਬਾਈ ਆਪਣਾ ਆਊਗਾ। ਪਰ ਆਪਣੇ ਕੋਲ ਬਾਈ ਚਾਰ ਇੰਚ ਦਾ ਸਿੰਪਲ ਰੂਲਾ ਗਾ, ਜਿਹਦੇ ਵਿੱਚ ਬਾਈ ਆਪਾਂ ਪਤਾਮਾ ਆਪਾਂ ਆਮ ਬੰਨ੍ਹਦੇ ਹਾਂ, ਉਹਦੇ ਵਿੱਚ ਬਾਈ ਬਲੇਡ ਬੰਨ੍ਹ ਲਿਆ ਆਪਾਂ ਡਿਜ਼ਾਈਨ ਬਣਾ ਕੇ, ਠੀਕ ਹੈ ਜੀ। ਡਿਜ਼ਾਈਨ ਬਣਾ ਕੇ ਜੋ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ ਜਿਸ ਤਰ੍ਹਾਂ ਦਾ ਵੀ, ਉਹੋ ਜਿਹਾ ਬਾਈ ਜੀ ਤੁਸੀਂ ਸਾਣ ਦੇ ਉੱਤੇ ਆਪਣਾ ਬਿੱਟ ਨੂੰ ਤਿਆਰ ਕਰ ਲੈਣਾ ਅਤੇ ਇਹਦੇ ਵਿੱਚ ਬਾਈ ਬੰਨ੍ਹ ਲੈਣਾ ਗਾ। ਅਤੇ ਬਿੱਟ ਬੰਨ੍ਹ ਕੇ ਬਾਈ ਆਪਦੀ ਬਾਈ ਸੇਫਟੀ ਲਾਜ਼ਮੀ ਰੱਖਣੀ ਆ। ਸੋ ਸਾਡੇ ਕੋਲ ਬਾਈ ਇਹ ਛੋਟਾ ਸੀਗਾ, ਜੋ ਸੇਫਟੀ ਉੱਪਰ ਦੀ ਸੀਗਾ, ਹਾਰ ਕੇ ਪਰ ਅਸੀਂ ਇਹਦਾ ਇੱਕ ਬਹੁਤ ਥੋੜ੍ਹਾ ਜ਼ਿਆਦਾ ਹੈਵੀ ਦੇ ਵਿੱਚ ਅਤੇ ਜ਼ਿਆਦਾ ਪਾਸੇ ਨੂੰ ਕਵਰ ਕਰ ਸਕੇ ਬਾਈ, ਉਹ ਅਸੀਂ ਬਾਈ ਇਹਦਾ ਬਣਾਇਆ ਗਾ। ਅਤੇ ਜਿਹਦੇ ਨਾਲ ਬਾਈ ਇਹ ਬਲੇਡ ਆਪਣਾ ਟੁੱਟ ਵੀ ਜਾਊਗਾ ਤਾਂ ਕੋਈ ਕਿਸੇ ਤਰ੍ਹਾਂ ਨੁਕਸਾਨ ਆਪਾਂ ਨੂੰ ਬਾਈ ਨਹੀਂ ਪਹੁੰਚੂਗਾ। ਸੋ ਬਾਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰਨੀ ਤੇ ਸੋ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਅਤੇ ਸੋ ਬਾਈ ਆਪਣੇ ਇੱਕ ਚੌਰਸ ਸਟੈਪ ਤੇ ਦੋ ਸਾਈਡਾਂ ਦੇ ਗੋਲੇ ਆਪਾਂ ਬਾਈ ਇਹਦੇ ਤਿਆਰ ਕੀਤੇ ਆ, ਅਤੇ ਦੋ ਸੂਤ ਜਾਂ ਤਿੰਨ ਸੂਤ ਦਾ ਬਾਈ ਟੱਕ ਆਪਣਾ ਇਹ ਚੱਕਿਆ ਜਾ ਸਕਦਾ। ਇਹ ਤੋਂ ਵੱਧ ਬਾਈ ਬਲੇਡ ਟੁੱਟ ਵੀ ਸਕਦਾ ਕਿਸੇ ਟਾਈਮ, ਪਰ ਦੋ ਸੂਤ ਦੇ ਨੇੜੇ ਜਾਂ ਸੂਤ ਡੇਢ ਸੂਤ ਬਈ ਇਹ ਆਮ ਆਪਣਾ ਨੋਰਮਲ ਹੈ। ਸੋ molding ਬਈ ਆਪਣੀ ਇਹ ਬਣ ਗਈ ਨਾ ਕਲੀਅਰ। ਅਤੇ ਸੋ ਅਗਲੀ ਵੀਡੀਓ ਵਿੱਚ ਬਈ ਆਪਾਂ ਲਾਵਾਂਗੇ ਵੀ ਕਿੱਥੇ ਕਿੱਥੇ। ਤੇ ਇਹਦੇ ਬਈ ਥੱਲੇ ਵਾਲੇ ਪਾਸੇ ਨਾ ਆਪਾਂ ਇੱਕ ਅੱਧੇ ਸੂਤ ਦੀ ਥੱਲੇ ਵਾਲੇ ਪਾਸੇ ਗਲਾਈ ਦੇ ਦੇਣੀ ਬਾਈ। ਸੋ ਗਲਾਈ ਵਾਲਾ ਬਿੱਟ ਵੀ ਤੁਹਾਨੂੰ ਆਪਾਂ ਬਈ ਆਪਾਂ ਦਿਖਾਉਂਦੇ ਆ। ਅੱਧੇ ਸੂਤ ਦੀ ਗਲਾਈ ਲਾਉਣ ਦਾ ਕਾਰਨ ਬਈ ਆਪਣਾ ਇਹ ਹੈ, ਇਹਦਾ ਇੱਥੋਂ ਲੈ ਕੇ ਬਈ ਅਤੇ ਇੱਥੋਂ ਤੱਕ ਬਈ ਆਪਾਂ ਇਸ ਤੱਕ ਤੱਕ ਆਪਾਂ ਬਈ ਇਹ ਖਾਲੀ ਕਰ ਦੇਣਾ ਵਿੱਚੋਂ, ਤਾਂ ਜੋ ਆਪਣੀ ਜਿਹੜੀਆਂ ਸਾਈਡਾਂ ਬਈ ਜਦੋਂ ਤੁਸੀਂ ਮੇਖ ਮਾਰੋਗੇ ਤਾਂ ਪਿੱਚ ਤੁਹਾਡੀ ਜਿਹੜੀ ਕੰਧ ਦੇ ਨਾਲ ਅਤੇ ਉੱਧਰੋਂ ਬਈ ਜੀ ਚੁਗਾਠ ਦੇ ਨਾਲ ਦੋਨੋਂ ਪਾਸੇ ਬਈ ਤੁਹਾਡੀ ਪਿੱਚ ਚੰਗੀ ਤਰ੍ਹਾਂ ਬੈਠ ਜੂਗੀ, ਅਤੇ ਸਾਈਡਾਂ ਥਾਣੀ ਬਈ ਫਿਰ ਪਾਣੀ ਨਹੀਂ ਪੈਂਦਾ ਗਾ ਆਪਣਾ, ਅਤੇ ਇਹ molding ਬਈ ਆਪਣੀ ਕਦੇ ਪੱਟੀ ਨਹੀਂ ਜਾ ਸਕਦੀ। ਸੋ molding ਦੇ ਇੱਕ ਬਈ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਇਹਦੇ ਵਿੱਚ ਹੀ, ਜੋ ਆਪਾਂ ਪੱਤੀ ਦੇ ਨਾਲ ਹੀ ਬਈ ਆਪਾਂ ਤਿਆਰ ਕੀਤਾ ਗਾ। ਸੋ ਬਈ ਇਹਦੇ ਵਿੱਚ ਇੱਕ ਗਰੂਪ ਬਣਾਇਆ ਆਪਾਂ ਅਤੇ ਦੋ ਸਾਈਡਾਂ ਆਪਣੀਆਂ ਗਲਾਈ ਦੇ ਵਿੱਚ ਬਾਹਰ ਨੂੰ ਹੈ, ਜੋ ਚੁਗਾਠ ਦੀ ਬਾਹਰਲੇ ਏਰੀਏ ਦੇ ਵਿੱਚ ਦੇ ਲਾ ਕੇ ਬਈ ਆਪਣੀ ਸਾਢੇ ਤਿੰਨ ਇੰਚ ਚੌੜਾਈ ਦੇ ਵਿੱਚ ਤਾਂ ਚੁਗਾਠ ਪੂਰੀ ਆਪਣੀ ਹੈਵੀ ਦਿਸਣ ਲੱਗ ਜਾਂਦੀ ਹੈ, ਅਤੇ ਜਿਹਦੇ ਨਾਲ ਆਪਾਂ ਨੂੰ ਅੰਦਰਲੀ ਜਿਹੜੀ ਚੁਗਾਠਾਂ ਵਾਲੀ ਲੱਕੜ ਹੁੰਦੀ ਆ ਆਪਾਂ ਉਹ ਬਹੁਤ ਪਤਲੀ ਵੀ ਲਾ ਸਕਦੇ ਹਾਂ ਆਪਾਂ। ਸੋ ਬਈ ਵੀਡੀਓ ਐਂਡ ਤੱਕ ਦੇਖਿਆ ਕਰੋ ਬਈ, ਤਾਂ ਜੋ ਇਹਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਬਾਈ ਕੋਈ ਆਪਣੀ ਨੌਲੇਜ ਜਾਂ ਕਿਸੇ ਤਰ੍ਹਾਂ ਦਾ ਕੋਈ ਤਰੀਕਾ ਮਿਲ ਜਾਂਦਾ ਗਾ, ਜਾਂ ਕੋਈ ਕਮੀ ਪੇਸ਼ੀ ਹੁੰਦੀ ਆ ਤੁਸੀਂ ਸਾਨੂੰ ਦੱਸ ਸਕਦੇ ਹੋ ਬਾਈ ਜੀ। ਸੋ ਵੀਰ ਜੀ ਇਹ ਸੀ ਆਪਣਾ molding ਬਣਾਉਣ ਦਾ ਤਰੀਕਾ ਬਿਨਾਂ ਫੈਂਸੀ ਰੂਲੇ ਤੋਂ ਦੇਸੀ ਤਰੀਕੇ ਨਾਲ, ਠੀਕ ਹੈ ਜੀ। ਸੋ ਪੱਤੀ ਦੇ ਵਿੱਚ ਡਿਜ਼ਾਈਨ ਬਣਾ ਕੇ ਆਪਾਂ ਇਹਦਾ ਵੀਰ ਕੰਮ ਕੀਤਾ। ਸੋ ਬਾਈ ਜੀ ਧੰਨਵਾਦ।